ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਆਪਣੇ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਵਲੌਗ ਪਾਉਣ ਲੱਗੇ ਕਾਫੀ ਲੇਟ। ਅੱਜ ਖੇਤ ਸੀਗੇ ਆਪਾਂ ਤੇ ਖੇਤੋਂ ਬਸ ਆਪਾਂ ਖੇਤ ਆਏ ਸੀ ਪਨੀਰੀ ਵੇਖਣ ਤੇ ਵੀ ਬਸ ਗੇੜਾ ਕੱਢਣ ਆਏ ਸੀਗੇ ਤੇ ਉਹ YouTube ਦੇ ਮਾੜੇ ਮੋਟੇ ਕੰਟੈਂਟ ਜੇ ਲੈਣ। YouTube ਦੇ ਤੇ Instagram ਦੇ, ਆਪਣਾ Instagram ਤੇ ਅਕਾਊਂਟ ਆ Desi hood zero ਚਾਰ, ਉਹਨੂੰ ਫੋਲੋ ਕਰ ਲਓ ਜਿਹੜੇ ਜਿਹੜੇ ਵੇਖਦੇ ਆਪਣੀ ਵੀਡੀਓ। ਤੇ ਆ ਬਸ ਆਪਾਂ ਹੁਣ ਜਾਂਦੇ ਸੀਗੇ ਘਰ ਨੂੰ ਹੀ, ਬਸ ਜਾਂਦੇ ਸੀ, ਕਾਫੀ ਟਾਈਮ ਹੋ ਗਿਆ ਆਇਆਂ ਨੂੰ। ਤੇ ਆਪਾਂ ਵੀ ਆਪਣੇ ਵਾਹਣਾ ਉਹ ਗਾਂਹ ਤੱਕ ਸਾਰਾ ਵਾਹ ਕੇ ਕਰਤਾ, ਜਿਵੇਂ ਵਾਹ ਤਾ, ਤਵੀਆਂ ਮਰਵਾਤੀਆਂ। ਤੇ ਹੁਣ ਬਸ ਪਨੀਰੀ ਪਰਲੀ ਸਾਈਡ ਉੱਧਰ ਬੀਜੀ ਵੀ ਆ। ਤੇ ਬਸ ਹੁਣ ਆਪਾਂ ਘਰ ਨੂੰ ਜਾਂਦੇ ਆ ਤੇ ਇਹਨੂੰ ਬਸ ਹੋਰ ਥੋੜ੍ਹੇ ਕਾਫੀ ਟਾਈਮ ਬਾਅਦ ਆਪਾਂ ਇਹਨੂੰ ਫਿਰ ਪਾਣੀ ਲਾ ਦਾਂਗੇ। ਪਾਣੀ ਲਾ ਕੇ ਫਿਰ ਜੋ ਝੋਨੇ ਦਾ ਟਾਈਮ ਝੋਨਾ ਬੀਜ ਦਾਂਗੇ। ਤੇ ਉਹ ਖੜਿਆ ਆਪਣਾ ਮੋਟਰਸਾਈਕਲ ਉੱਥੇ ਤੋਂ ਤੇ ਉੱਥੇ ਪਹੁੰਚਦੇ ਆ ਤੇ ਨਹੀਂ ਮੋਟਰਸਾਈਕਲ ਨਹੀਂ ਤਾਂ ਆਪਾਂ ਤੁਰ ਕੇ ਜਾ ਵੜਾਂਗੇ, ਮੋਟਰਸਾਈਕਲ ਇੱਧਰ ਲੈ ਜਾਣਗੇ। ਤੇ ਅੱਜ ਇੱਕ ਖਾਲੀ ਨੂੰ ਮਿੱਟੀ ਉਹ ਸੀਮੈਂਟ ਜਿਹਾ ਲਾਇਆ ਸੀਗਾ ਕਿ ਜੋ ਸਿਮਦਾ ਹੀ ਹੁੰਦਾ ਖਾਲਾ ਮਾੜਾ ਮਾੜਾ ਕੰਨੀਆਂ ਜਿਹੀਆਂ ਤੋਂ, ਕੀ ਕੰਨੀਆਂ ਤੋਂ ਸਿੰਮੇ ਨਾ। ਤੇ ਤੇ ਹੋਰ ਇੱਕ ਮੂੰਹਾਂ ਜਿਹਾ ਢਾਹ ਕੇ ਉਹ ਲੋਟ ਕੀਤਾ, ਤੁਹਾਨੂੰ ਨੇੜੇ ਜਾ ਕੇ ਦਿਖਾਉਣਾ। ਆਪਾਂ ਇੱਕ ਨੇੜੇ ਚੱਲ ਵੜੀਏ, ਉੱਥੇ ਜਾ ਕੇ ਬਣਾਉਣਾ। ਆਪਾਂ ਪਹੁੰਚ ਗਏ ਹਾਂ ਇੱਥੇ ਨੇੜੇ ਤੇ ਆਹ ਹੁਣ ਤੁਹਾਨੂੰ ਦਿਖਾਉਣਾ ਆਪਣਾ ਆ ਬੋਰ ਆ ਗਿਆ। ਤੇ ਇੱਥੇ ਆਹ ਦੇਖੋ ਤੁਸੀਂ, ਇਹ ਹੁਣ ਕਰਕੇ ਢਾਹ ਕੇ ਹੁਣ ਨਵਾਂ ਇੱਧਰ ਕੰਧ ਕੱਢ ਕੇ ਦੂਜੀ ਛੋਟੀ ਉੱਧਰ ਕੱਢ ਕੇ ਨਵਾਂ ਬਣਾਵਾਂਗੇ। ਤੇ ਤੁਹਾਨੂੰ ਦੱਸਿਆ ਹੀ ਸੀਗਾ ਆਪਾਂ ਪੱਠੇ ਉੱਥੇ ਬੀਜਣੇ ਆ ਤੇ ਇੱਕ ਸਿਲਾਂ ਪਥਾਵਾਂਗੇ, ਸਿਲਾਂ ਪਥਾ ਕੇ ਉੱਥੇ ਰੱਖਾਂਗੇ ਕਿ ਜੋ ਪੱਠੇ ਬੀਜਾਂਗੇ ਇੱਥੇ ਕਿ ਟਰੈਕਟਰ ਟਰੂਟਰ ਸੌਖਾ ਲੰਘ ਜਿਆ ਕਰੇ ਉੱਥੋਂ ਦੀ, ਨਹੀਂ ਤਾਂ ਕੋਈ ਲੰਘਣ ਨੂੰ ਹੈ ਨਹੀਂ ਉੱਥੇ ਥਾਂ ਵੈਸੇ ਟਰੈਕਟਰ ਦਾ। ਤੇ ਹੁਣ ਬਸ ਆਪਾਂ ਘਰ ਨੂੰ ਜਾਂਦੇ ਸੀਗੇ ਤੇ ਬਸ ਆ ਆਪਣਾ ਬੋਰ ਇਹ ਵੀ ਬਸ ਫਿਲਹਾਲ ਡਿੱਗੀ ਬਣਾਵਾਂਗੇ ਉਹ ਕਾ ਕੁਛ ਟਾਈਮ ਬਾਅਦ। ਇੱਥੇ ਸੀਗੀ ਟੁੱਟੀ, ਟੁੱਟ ਗਈ ਵਾਹਵਾ ਡਿੱਗੀ, ਉਹ ਡਿੱਗੀ ਢਾਤੀ ਸੀਗੀ ਜਮਾਂ। ਤੇ ਇੱਥੇ ਬਣਾਵਾਂਗੇ ਡਿੱਗੀ ਕਿ ਪਾਪਾ ਇੱਥੇ ਜਿਵੇਂ ਟਾਈਲਾਂ ਟੂਲਾਂ ਲਾ ਕੇ ਕੋਈ ਵਧੀਆ ਬਣਾਵਾਂਗੇ ਜੇ ਬਣਵਾਈ ਤਾਂ, ਨਹੀਂ ਤਾਂ ਵੈਸੇ ਤਾਂ ਮੋਟਰਾਂ ਲੱਗੀਆਂ ਹੀ ਆ ਆਸ-ਪਾਸ ਤੇ ਵਧੀਆ ਝੋ ਝੋਨਾ ਕਣਕ ਪਲੀ ਜਾਂਦੇ ਰਹਿੰਦੇ ਆ। ਤੇ ਬਸ ਹੁਣ ਮਿੱਤਰੋ ਆਪਾਂ ਘਰੇ ਜਾਂਦੇ ਆ। ਚਲੋ ਠੀਕ ਆ, ਜੇ ਵਧੀਆ ਲੱਗਿਆ ਵਲੌਗ ਤਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਲਓ ਤੇ ਫੋਲੋ ਕਰ ਲਓ ਆਪਣਾ ਇੰਸਟਾਗ੍ਰਾਮ ਤੇ Desi hood zero ਚਾਰ। ਚਲੋ ਠੀਕ ਆ ਮਿੱਤਰੋ, ਬਾਏ।